ਜਿੱਦਣ ਮੈਂ ਪਹਿਲੀ ਵਾਰੀ ਵੀਡੀਓ ਪਾਈ ਸੀ ਨਾ, ਪਿੰਡ ਵਾਲੇ ਚੀਕਾਂ ਕੱਢਦੇ ਸੀ, "ਓਏ ਤੂੰ ਕਮਲਾ ਹੋ ਗਿਆ, ਓਏ ਤੂੰ ਪਾਗਲ ਹੋ ਗਿਆ।" ਦੋਸਤੋ, ਜਿਹੜਾ ਅੱਜ ਦਾ ਦਿਨ ਚੜ੍ਹਿਆ ਨਾ, ਅੱਜ ਦੇ ਦਿਨ ਨੇ ਕਈਆਂ ਦੇ ਢਿੱਡਾਂ 'ਚ ਪੀੜਾਂ ਪਾ ਤੀਆਂ ਨੇ, ਕਈਆਂ ਦੇ ਕਾਲਜੇ ਫੂਕ ਤੇ ਨੇ। ਸ਼ਰੀਕ ਤਾਂ ਮਰ ਗਏ ਹੋਣੇ ਪਾਣੀ 'ਚ ਡੁੱਬ ਕੇ, ਜਿਹੜੇ ਲੱਗਣ ਵਾਲੇ ਆ ਉਹਨਾਂ ਦੇ ਅੰਦਰ ਕੋਈ ਵੜ ਕੇ ਨਹੀਂ ਵੇਂਹਦਾ ਵੀ ਯਾਰ Nimana Malhi ਨਾਲ ਏਦਾਂ ਹੋਇਆ ਤੇ ਹੋਇਆ ਕਿਵੇਂ। Nimana Malhi 'ਚ ਇਹੋ ਜਿਹਾ ਕੀ ਲੋਕ ਵੇਂਹਦੇ ਨੇ ਯਾਰ, ਵੀ Nimana Malhi ਨੂੰ ਲੋਕ ਸਬਸਕ੍ਰਾਈਬ ਕਰਦੇ ਨੇ, ਫੋਲੋ ਕਰਦੇ ਨੇ। ਅੱਜ Nimana Malhi ਦੇ ਨਾਂ ਦੇ ਅੱਗੇ 1 ਲੱਖ ਨਾਂ ਦੀ ਸੰਖਿਆ ਜੁੜ ਗਈ ਹੈ। ਤਾਂ ਮਿੱਤਰੋ, ਅੱਜ ਆਪਣੇ ਪੂਰੇ 1,01,000 ਫੋਲੋਵਰ ਕੰਪਲੀਟ ਹੋ ਗਿਆ। ਜਿਨ੍ਹਾਂ ਨੂੰ ਲੋਕ ਫੋਲੋਵਰ ਕਹਿ ਕੇ ਤੋਹੀਨ ਕਰਦੇ ਆ, ਮੈਂ ਕਹਿਣਾ ਫੋਲੋਵਰ ਨਹੀਂ, ਇਹ ਉਹ ਲੱਖ ਲੋਕ ਨੇ ਜਿਹੜੇ ਆਪਣੀ ਕਦਰ ਕਰਦੇ ਨੇ, ਆਪਣਾ ਮਾਣ ਕਰਦੇ ਨੇ, ਸਤਿਕਾਰ ਕਰਦੇ ਨੇ। ਜਿਨ੍ਹਾਂ ਨੂੰ ਸਾਡੇ ਤੇ ਮਾਣ ਆ, ਉਹਨਾਂ ਨੇ ਮੈਨੂੰ ਫੋਲੋ ਕੀਤਾ ਆ। ਮੇਰੇ ਵੱਡੇ ਭਰਾ ਨੇ, ਕੋਈ ਛੋਟੇ ਭਰਾ ਨੇ, ਕੋਈ ਛੋਟੀਆਂ ਭੈਣਾਂ ਨੇ, ਕੋਈ ਵੱਡੀਆਂ ਮਾਵਾਂ ਨੇ, ਹਾਂਜੀ, ਬੀਬੀਆਂ ਨੇ, ਭਰਜਾਈਆਂ ਨੇ, ਜੋ ਵੀ ਜਿਨ੍ਹਾਂ ਨੇ ਵੀ ਫੋਲੋ ਕੀਤਾ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ। ਤੁਸੀਂ ਮੈਨੂੰ ਫੋਲੋ ਕਰਕੇ ਮੇਰੇ ਤੇ ਅਹਿਸਾਨ ਕੀਤਾ। ਮੈਂ ਜੇਕਰ ਮਾਣ ਕਰੂੰਗਾ ਨਾ ਵੀ ਮੇਰੇ ਲੱਖ ਫੋਲੋਵਰ ਆ, ਤਾਂ ਉਹ ਮੈਂ ਤੁਹਾਡੇ ਸਿਰ ਤੇ ਕਰੂੰਗਾ, ਕਿਉਂਕਿ ਤੁਸੀਂ ਮੈਨੂੰ ਫੋਲੋ ਕੀਤਾ। ਅੱਜ ਤੁਸੀਂ ਮੈਨੂੰ ਮਾਣ ਕਰਨ ਵਾਲਾ ਬਣਾਤਾ, ਨਿਮਾਣੇ ਤੋਂ ਮਾਣ ਬਣਾਤਾ ਅੱਜ ਤੁਸੀਂ। ਅੱਜ ਮੈਂ ਕਹਿ ਸਕਦਾ ਮਿੱਤਰਾ, ਲੱਖ ਫੋਲੋਵਰ ਨੇ ਆਪਣੇ ਫੇਸਬੁੱਕ ਪੇਜ ਤੇ, 40,000 ਫੋਲੋਵਰ ਨੇ ਆਪਣੇ YouTube ਤੇ। ਜਿੱਦਣ ਮੈਂ ਪਹਿਲੀ ਵਾਰੀ ਵੀਡੀਓ ਪਾਈ ਸੀ ਨਾ, ਪਿੰਡ ਵਾਲੇ ਚੀਕਾਂ ਕੱਢਦੇ ਸੀ, "ਓਏ ਤੂੰ ਕਮਲਾ ਹੋ ਗਿਆ, ਓਏ ਤੂੰ ਪਾਗਲ ਹੋ ਗਿਆ, ਐਵੇਂ ਕਮਲਿਆਂ ਵਾਂਗੂ ਵੀਡੀਓ ਪਾਈ ਜਾਂਦਾ।" ਅਕਲ ਮਿੱਤਰੋ ਧੱਕੇ ਖਾ ਕੇ ਆਉਂਦੀ ਆ। ਜੇ ਮੈਂ ਉਦਣ ਕੈਮਰਾ ਨਾ ਚੱਕਦਾ, ਵੀਡੀਓ ਨਾ ਪਾਉਂਦਾ, ਸੰਗ ਆਪਦੀ ਨਾ ਗਵਾਉਂਦਾ, ਤੇ ਮੈਂ ਅੱਜ ਇੱਥੋਂ ਤੱਕ ਨਹੀਂ ਪਹੁੰਚਣਾ ਸੀ। ਜਦੋਂ ਮੈਂ ਪਹਿਲੀ ਵੀਡੀਓ ਪਾਈ, ਦੂਜੀ ਪਾਈ, 30-40 ਵੀਡੀਓ ਪਾਈਆਂ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਮਿੱਤਰਾ ਐ ਨਹੀਂ ਗੱਡੀ ਚੱਲਣੀ। ਲੋਕ ਵੀ ਪਾਉਂਦੇ, ਉਹ ਇਹੋ ਜਿਹਾ ਕੀ ਪਾਉਂਦੇ ਆ ਜਿਹੜਾ ਤੇਰੇ ਤੋਂ ਨਹੀਂ ਪੈਂਦਾ। ਸਰਚ ਕੀਤੀ, ਸਿੱਖਿਆ, ਐਡੀਟਿੰਗ ਕਰਨਾ ਸਿੱਖਿਆ। ਬਾਕੀ ਇੱਕ ਗੱਲ ਆ ਮਿੱਤਰੋ, ਮੈਂ ਨਾ ਜਿਹੋ ਜਿਹਾ ਹੈਗਾ ਉਹੋ ਜਿਹਾ ਲੋਕਾਂ ਨੂੰ ਵਿਖਾਇਆ। ਅੱਜ ਜਿਹੜੇ ਸੱਜਣ ਆਪਣੇ ਨਾਲ ਜੁੜੇ ਨਾ, ਆਪਣੀ ਰਿਐਲਿਟੀ ਵੇਖ ਕੇ ਜੁੜੇ ਨੇ, ਰੀਲ ਵੇਖ ਕੇ ਨਹੀਂ, ਰਿਐਲਿਟੀ, ਸੱਚਾਈ ਵਿਖਾਈ। ਜਿਹੋ ਜਿਹੇ ਹੈਗੇ ਅਸੀਂ ਉਹੋ ਜਿਹੇ ਰਹੇ ਹਾਂ। ਕਿਸੇ ਨੂੰ ਝੂਠ ਨਹੀਂ ਮਾਰਿਆ ਅਜੇ ਤੱਕ, ਕਿਸੇ ਨਾਲ ਦਗਾ ਨਹੀਂ ਕਮਾਇਆ। ਪੈਸੇ ਦੇ ਕੇ ਫੋਲੋਵਰ ਨਹੀਂ ਇਹ ਬਣਾਏ। ਇਹ ਲੱਖ ਬੰਦਾ ਤੁਹਾਨੂੰ ਪ੍ਰੂਫ ਦੇ ਦੂਗਾ ਵੀਡੀਓ ਸ਼ੇਅਰ ਕਰਕੇ, ਲੱਖ ਬੰਦਾ ਪ੍ਰੂਫ ਦੇ ਦੂਗਾ ਵੀਡੀਓ ਲਾਈਕ ਕਰਕੇ।
ਮੈਂ ਨਾ ਹੈਰਾਨ ਆ, اک بندے گھرے ਮੈਂ ਗਿਆ, ਬੰਦਾ ਰੋਟੀ ਖਾਈ ਜਾਵੇ ਤੇ ਰੋਟੀ ਖਾਂਦਿਆਂ ਖਾਂਦਿਆਂ ਉਹ ਮੇਰੀ ਵੀਡੀਓ ਦੇਖੀ ਜਾਂਦਾ ਸੀ। ਮੈਂ ਉਹਨੂੰ ਪੁੱਛਿਆ, "ਗੁਰੂਆ, ਰੋਟੀ ਤਾਂ ਖਾ ਲਾ।" ਉਹ ਕਹਿੰਦਾ, "ਜਦੋਂ ਮੱਲ੍ਹੀ ਮੈਂ ਰੋਟੀ ਖਾਨਾ ਨਾ, ਰੋਟੀ ਖਾਣ ਵੇਲੇ ਮੈਂ ਤੇਰੀ ਵੀਡੀਓ ਕੱਢ ਲੈਨਾ। ਮੈਂ ਨਾ ਵੀ ਅੱਜ ਮੱਲ੍ਹੀ ਦੀ ਵੀਡੀਓ ਦੇਖਣੀ ਆ। ਹਰ ਰੋਜ਼ ਜਦੋਂ ਵੀ ਮੈਂ ਰੋਟੀ ਖਾਨਾ, ਮੋਬਾਈਲ ਅੱਗੇ ਲਾ ਲੈਨਾ, ਤੇਰੀ ਵੀਡੀਓ ਵੇਖ ਕੇ ਮੈਂ ਰੋਟੀ ਖਾਣੀ।" ਇੰਨਾ ਪਿਆਰ ਆ ਲੋਕਾਂ ਦਾ ਆਪਣੇ ਨਾਲ, ਇੰਨਾ। ਅੱਜ ਤੁਹਾਡਾ ਬਾਈ ਮੱਲ੍ਹੀ, Nimana Malhi, ਹਿੱਕ ਥਾਪੜ ਕੇ ਕਹਿੰਦਾ ਵੀ ਮਾਣ ਆ ਤੁਹਾਡੇ ਤੇ, ਅੱਜ ਤੋਂ ਬਾਅਦ ਨਿਮਾਣਾ ਮਾਣ ਕਰਿਆ ਕਰੂਗਾ। Nimana Malhi ਅੱਜ ਤੋਂ ਬਾਅਦ ਮਾਣ ਕਰਿਆ ਕਰੂਗਾ। ਮੱਲ੍ਹੀ ਦੇ ਵੀ ਅੱਜ ਲੱਖ ਫੋਲੋਅਰ ਨੇ, ਮੱਲ੍ਹੀ ਦੇ ਵੀ ਮਗਰ ਅੱਜ ਲੱਖ ਬੰਦਾ ਖੜ੍ਹਾ। ਜੈਨੂਅਨ। ਜਿਨ੍ਹਾਂ ਨੇ ਹੁਣ ਤੱਕ ਫੋਲੋ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਮਿੱਤਰੋ, ਤੁਹਾਡਾ ਅਹਿਸਾਨ ਆ ਮੇਰੇ ਤੇ। ਤੁਸੀਂ ਕੋਈ, ਮੈਂ ਜੇਕਰ ਮਾਣ ਕਰਦਾ ਤਾਂ ਤੁਹਾਡੇ ਸਿਰ ਤੇ। ਤਾਂ ਮਿੱਤਰੋ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਆ ਜੇ। ਨਾਂ ਬਣਾ ਤਾ ਮੇਰਾ, ਛਾਤੀ ਚੌੜੀ ਹੋ ਗਈ। ਨਾ ਤਾਂ ਗੰਦ ਪਾਇਆ ਆਪਾਂ ਵੀਡੀਓ 'ਚ, ਨਾ ਬੁੜ੍ਹੀਆਂ ਨਚਾਈਆਂ। ਸਾਫ ਸੁਥਰਾ ਕੰਟੈਂਟ ਸੀ ਆਪਣਾ, ਸਾਫ ਸੁਥਰਾ। ਤੇ ਜਿਹੜੇ ਮਿੱਤਰਾਂ ਨੇ ਆਪਣਾ ਸਾਥ ਦਿੱਤਾ, ਉਹ ਵੀ ਜਿਉਂਦੇ ਰਹਿਣ, ਔਰ ਜਿਨ੍ਹਾਂ ਨੇ ਨਹੀਂ ਦਿੱਤਾ, ਉਹ ਵੀ ਜਿਉਂਦੇ ਰਹਿਣ ਯਾਰ। ਕਿਸੇ ਨਾਲ ਗਿਲਾ ਨਹੀਂ, ਕਿਸੇ ਨਾਲ ਸ਼ਿਕਵਾ ਨਹੀਂ। ਅੱਜ ਖੁਸ਼ੀ ਦਾ ਦਿਨ ਆ। ਤੇ ਰੱਬ ਰਾਖਾ ਮਿੱਤਰੋ, ਰੱਬ ਰਾਖਾ।